ਹੋਲੀ ਦੇ ਤਿਉਹਾਰ ਮੌਕੇ ਰੰਗ-ਬਰੰਗੀ ਹੋਏ ਇਹ ਮੁੰਡੇ ਪੰਜਾਬ ਦੇ ਵਿੱਚ ਯੂਪੀ ਤੇ ਵਿਹਾਰ ਵਾਲਾ ਸੀਨ ਬਣਾ ਰਹੇ ਸਨ। दारू ਦੇ ਨਾਲ ਟੰਨ ਹੋ ਕੇ ਅਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਗਲੀਆਂ ਮੁਹੱਲਿਆਂ ਦੇ ਵਿੱਚ ਐਨਾ ਹੀ ਨਹੀਂ ਸੜਕਾਂ ਉੱਤੇ ਹੁੱਲੜਬਾਜੀ ਕਰ ਰਹੇ ਸਨ। ਜਿਸ ਤੋਂ ਬਾਅਦ ਇਹ ਪੰਜਾਬ ਪੁਲਿਸ ਦੇ ਧੱਕੇ ਚੜ ਜਾਂਦੇ ਨੇ। ਅੱਗੇ ਦੇਖੋ ਫਿਰ ਕਿਵੇਂ ਪੁਲਿਸ ਮੁਲਾਜ਼ਮਾ ਨੇ ਇਹਨਾਂ ਨੂੰ ਘੇਰ-ਘੇਰ ਕੇ ਇਹਨਾਂ ਦੇ ਚਲਾਣ ਵਾਲੇ ਛੇਤਰ ਫੇਰੇ ਨੇ। ਸਤਿ ਸ਼੍ਰੀ ਅਕਾਲ ਜੀ। ਹਰ ਕੀ ਨਾ ਮੇਰਾ ਨਾਮ ਰਣਜੋਤ ਸਿੰਘ ਐਸ.ਆਈ ਹੈ ਜੀ ਸਿਟੀ ਡ੍ਰੈਫਟ ਕੋ ਲੁਧਿਆਣਾ ਜੀ ਸਰ ਹਾਂ ਜੀ ਤੇ ਕਿਹੜੀ ਜਗ੍ਹਾ ਡਿਊਟੀ ਹੈ ਜੀ ਭਾਤਨਗਰ ਚੌਂਕ ਤੇ ਡਿਊਟੀ ਹੈ ਜੀ ਅੱਜ ਜਿਵੇਂ ਹੋਲੀ ਦਾ ਤਿਹਾਰ ਹੈਗਾ ਸਰ ਹਾਂ ਜੀ ਉਹਦੇ ਮੱਦੇਨਜ਼ਰ ਕਿ ਕੋ ਆਪਣਾ ਅਫਸਰ ਸਾਹਿਬ ਵੱਲੋਂ ਆਰਡਰ ਕੀਤੇ ਗਏ ਹਨ ਹਾਂ ਜੀ ਕਿ ਕਿਦਾਂ ਦੀ ਕੋਈ ਕਾਰਵਾਈ ਕੀਤੀ ਜਾਂਦੀ ਹੈ ਜੀ ਮਾਨਜੋ ਕਮਿਸ਼ਨ ਸਾਹਿਬ ਵੱਲੋਂ ਆਰਡਰ ਹੈ ਕਿ ਕੋਈ ਵੀ ਹੋਲੜਬਾਜ਼ ਆ ਜਾਂ ਕੋਈ ਸ਼ਰਾਰਤੀ ਅਨਸਰ ਘੁੰਮ ਰਹੇ ਨੇ ਉਹਨਾਂ ਖਿਲਾਫ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਸ ਕਰਕੇ ਤਕਰੀਬਨ ਸਵੇਰੇ 7:30 ਤੋਂ 7:30 ਪੂਰੀ ਟ੍ਰੈਫਿਕ ਪੁਲਸ ਮੁਸਤाहਰ ਹੈ ਜੀ ਕੋਈ ਵੀ ਕਾਰਵਾਈ ਵਿੱਚ ਢਿੱਲ ਨਹੀਂ ਕੀਤੀ ਜਾ ਰਹੀ ਕਿਸੇ ਵੀ ਤਰ੍ਹਾਂ ਦਾ ਕੋਈ ਹੌਲੜਵਾ ਰਿਹਾ ਕੋਈ ਕਰ ਰਹੇ ਨੇ ਉਸ ਕਰਕੇ ਉਹਨਾਂ ਖਿਲਾਫ ਕਾਰਵਾਈ ਕਰ ਰਹੇ ਸਰ ਚੈਕਿੰਗ ਵੀ ਕੀਤੀ ਜਾ ਰਹੀ ਹੈ ਨਾਲ ہاں جی ہاں ਚੈਕਿੰਗ ਵੀ ਕਰ ਰਹੇ ਜੋ ਸਰਾਰਤੀ ਅਨਸਰ ਨੇ ਉਹਨਾਂ ਨੂੰ ਵੀ ਉਹਨਾਂ ਖਿਲਾਫ ਹੀ ਕਾਰਵਾਈ ਕਰਾਂਗੇ ਜੀ ਇਹ ਸਰ ਟੋਟਲ ਚਲਾਨ ਹੋਤਾ ਕਿੰਨੇ ਕਰਤੇ ਹੋ ਹੁਣ ਤੱਕ ਤਕਰੀਬਨ 11 ਚਲਾਨ ਕਰ ਦਿੱਤੇ ਆ ਜੀ ਇਹਨਾਂ ਤੋਂ ਕੋਈ ਬਾਉਂਡ ਕੀਤਾ ਜਾਂ ਨਹੀਂ ਇਹਨਾਂ ਵਿੱਚ ਬਾਉਂਡ ਨਹੀਂ ਹੈ ਕੀਤਾ ਕੋਈ ਕਿਉਂਕਿ ਡਾਕੂਮੈਂਟ ਤਕਰੀਬਨ ਮਿਲ ਜਾਂਦੇ ਆ ਜੀ ਜੇ ਡਾਕੂਮੈਂਟ ਨਾ ਮਿਲੇ ਤਾਂ ਬਾਉਂਡ ਕਰਾਂਗੇ ਜਿਹੜੇ ਟ੍ਰਿਪਲਿੰਗ ਆ ਉਹਨਾਂ ਦਾ ਇਸ ਤਰ੍ਹਾਂ ਟ੍ਰਿਪਲਿੰਗ ਦਾ ਉਹਨਾਂ ਦਾ ਜੇਤੇ ਡਾਕੂਮੈਂਟ ਦਿੰਦੇ ਆ ਠੀਕ ਆ ਨਹੀਂ ਤਾਂ ਫਿਰ ਬਾਉਂਡ ਕਰਾਂਗੇ ਤਾਂ ਹੁਣ ਤੱਕ ਤਾਂ ਟ੍ਰਿਪਲਿੰਗ ਚਲਾਨ ਹੋਏ ਨੇ ਜਾਂ ਡਰਿੰਕ ਐਂਡ ਡਰਾਈਵ ਦੇ ਹੋਏ ਆ ਜੀ ਸਰ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਵੇਂ ਕਿ ਅੱਜ ਹੌਲੀ ਦੇ ਤਿਹਾਰ ਤੇ ਬੁੱਲੜ ਭਾਈ ਜ਼ਿਆਦਾਤਰ ਲੜਕੇ ਕਰਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਅਸੀ ਪੁਲਸ ਵੱਲੋਂ ਤਾਂ ਮੈਸੇਜ ਇਹੀ ਆ ਕਿ ਤੁਸੀਂ ਆਰਾਮ ਨਾਲ ਇੰਜੋਏ ਕਰੋ ਫੋਲੀ ਦਾ ਤਿਹਾਰਾ ਹੈ ਆਪਣੇ ਅੰਜਾਇਮੈਂਟ ਕਰੋ ਪਰਿਵਾਰ ਵਿੱਚ ਬੈਠ ਕੇ ਕਰੋ ਹੁੱਲੜਵਾਜੀ ਨਾ ਕਰੋ ਨਾ ਕਿਸੇ ਨੂੰ ਕੋਈ ਸੱਟ ਪੇੜ ਲੱਗੇ ਨਾ ਕਿਸੇ ਨੂੰ ਕੋਈ ਉਹ ਜੀ ਆਵੇ ਇਸ ਕਰਕੇ ਆਪਣੇ ਘਰਾਂ ਚ ਆਪਣੇ ਪਰਿਵਾਰ ਦੇ ਵਿੱਚ ਇੰਜੋਏ ਕਰੋ ਤੇ ਜਿਵੇਂ ਸਰ ਡ੍ਰਿੰਕ ਕਰਕੇ ਕਰਦੇ ਉਹਦੇ ਨਾਲ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਜੀ ਬਿਲਕੁਲ ਹੋ ਸਕਦਾ ਜੀ ਨਾਕਾ ਲਾਇਆ ਹੋਇਆ ਕਈ ਜਿਹੜੇ ਰੁਕਦੇ ਜਿਵੇਂ ਹੁਣ ਮੈਂ ਵੀ ਦੇਖਿਆ ਸੀ ਰੁਕ ਰਹੇ ਸੀ ਤੁਸੀਂ ਉਹ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ ਉਹਦੇ ਨਾਲ ਮੁਲਾਜ਼ਮ ਦੇ ਵੀ 6 ਲੱਖ ਸੰਭੀ ਜੀ ਬਿਲਕੁਲ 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 ਕੀ ਕਹਿਣਾ ਚਾਹੋ ਉਹਦੇ ਤਾਂ ਲੱਗੂ ਲੱਗੂ ਨਾਲ ਮੁਲਾਜ਼ਮ ਦੇ ਜਾਂ ਕੋਈ ਹੋਰ ਬੰਦਾ ਕੋਈ ਕ੍ਰਾਸ ਕਰ ਰਿਹਾ ਕੋਈ ਜਾਂ ਪੈਦਲ ਜਾ ਰਿਹਾ ਉਹਦੇ ਵੀ 6 ਲੱਖ ਲੱਗ ਸਕਦੀ ਹੈ ਪਿੱਛੋਂ ਕੋ ਗੱਡੀ ਆ ਕੇ ਉਹਦੇ ਵਿੱਚ ਵੱਜ ਸਕਦੀ ਹੈ ਇਸ ਕਰਕੇ ਇਹੋ ਜੀ ਗਲਤੀ ਨਾ ਕਰੋ ਕਿ ਜਿਹਦੇ ਨਾਲ ਤੁਹਾਨੂੰ ਆਪਣਾ ਹੀ ਨੁਕਸਾਨ ਹੋਵੇ ਜਾਂ ਕਿਸੇ ਦਾ ਕਰਾਂ ਉਹ ਗਲਤ ਹੈ ਜੀ ਠੀਕ ਹੈ ਧੰਨਵਾਦ ਥੈਂਕ ਯੂ ਜੀ ਪੁਲਿਸ ਮੁਲਾਜ਼ਮ ਦਾ ਕਹਿਣਾ ਹੈ ਕਿ ਸ਼ਹਿਰ ਦੇ ਵਿੱਚ ਸ਼ਰਾਰਤੀ ਅੰਸਰਾਂ ਨੂੰ ਅਤੇ ਹੁੱਲੜਬਾਜੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਇਸ ਦੇ ਨਾਲ ਹੀ ਮੁਲਾਜ਼ਮ ਨੇ ਅਪੀਲ ਕਰਦੇ ਕਿਹਾ ਕਿ ਸ਼ਹਿਰ ਦੇ ਵਿੱਚ ਸ਼ਾਂਤੀ ਬਣਾ ਕੇ ਰੱਖੀ ਜਾਵੇ ਹਕੀਕੀ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ